ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਜੀ ਟੈਵੀ ਵੈਲਵਟ, ਟੈਵੀ ਵੈਲਵਟ ਨਵੇਂ ਨਵੇਂ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਕਈ ਗਾਹਕ ਮੁੜ ਕੇ ਗਏ ਸੀਗੇ, ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹ ਸੇਲ ਮੇਲੇ ਦੇ ਉੱਤੇ ਜੀ, ਇਹ ਲੋਹੜੀ ਤੱਕ, ਮਕਰ ਸੰਕ੍ਰਾਂਤੀ ਤੱਕ, 14 ਜਨਵਰੀ ਤੱਕ ਸੇਲ ਮੇਲਾ ਵਧਾ ਦਿੱਤਾ ਜੀ। 14 ਜਨਵਰੀ ਤੱਕ 250 ਰੁਪਏ ਦਾ ਇੱਕ, 450 ਦੇ ਦੋ ਜੀ। ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ ਟੈਵੀ ਵੈਲਵਟ ਦੇ ਬਹੁਤ ਸਟਾਕ ਪਹੁੰਚ ਚੁੱਕਿਆ ਜੀ। ਚਾਹੇ ਇੱਕ ਨਾਲ ਦੇ 10-10 ਸੂਟ ਲੈ ਲਓ, ਚਾਹੇ 20-20 ਸੂਟ ਲੈ ਲਓ ਜੀ। ਪਹਿਲਾਂ ਸਟਾਕ ਖਤਮ ਹੋ ਗਿਆ ਸੀਗਾ। ਜਿਹੜੇ ਗਾਹਕ ਮੁੜ ਕੇ ਗਏ ਸੀਗੇ, ਸਾਰਿਆਂ ਨੂੰ ਦੁਬਾਰੇ ਦੱਸਿਆ ਜਾਂਦਾ ਵੀਡੀਓ ਰਾਹੀਂ ਕਿ ਮਾਲ ਪੂਰਾ ਪਹੁੰਚ ਚੁੱਕਿਆ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋਗੇ। ਰੰਗ ਦੇਖੋ ਜੀ, ਇੱਕ ਤੋਂ ਇੱਕ ਵਧੀਆ ਰੰਗ, ਪੂਰਾ ਵਧੀਆ ਫੁੱਲ ਮੈਚਿੰਗ ਦੇ ਵਿੱਚ ਮਾਲ ਹੈ ਜੀ ਇਹ ਵੈਲਵਟ ਦਾ, ਜਮਾ ਪੂਰੀ ਵਧੀਆ ਮੈਚਿੰਗ ਦੇ ਵਿੱਚ। 250 ਰੁਪਏ ਦਾ ਸੂਟ ਟੈਵੀ ਵੈਲਵਟ, 450 ਦੋ ਕਰਤੀ ਸੇਲ ਮੇਲੇ ਉੱਤੇ ਜੀ, 450 ਦੇ ਵਿੱਚ ਦੋ। ਰੰਗ ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੰਗ ਤੇ ਡਿਜ਼ਾਈਨ ਤਾਂ ਜੀ ਬਹੁਤ ਆ ਗਏ ਇਹਦੇ ਵਿੱਚ। ਮੈਚਿੰਗ ਦੇਖੋ, ਕਿੰਨੀ ਸ਼ਾਨਦਾਰ ਮੈਚਿੰਗ ਆਈ ਹੈ ਜੀ ਇੱਥੇ। ਸਾਰੇ ਨਵੇਂ ਨਵੇਂ ਕਈ ਨਗ ਮਾਲ ਦੇ ਪਹੁੰਚ ਚੁੱਕੇ ਜੀ, ਕਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਟੈਬੀ ਵੈਲਵਟ ਮੈਚਿੰਗ ਸੂਟ ਸਿਰਫ 250 ਰੁਪਏ ਦਾ ਕਰਤਾ ਜੀ ਇਹ। 450 ਦੇ ਦੋ ਕਰਤੇ ਜੀ ਸਪੈਸ਼ਲ ਆਫਰ ਦੇ ਉੱਤੇ, 450 ਦੇ ਵਿੱਚ ਦੋ। ਪੂਰਾ ਵਧੀਆ ਪਿਓਰ ਕੋਰੀਅਨ ਵੈਲਵਟ ਹੈ ਜੀ, ਕੋਰੀਅਨ ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਕੋਰੀਅਨ ਦੀ ਵੈਲਵਟ ਹੈ ਜੀ, ਪੂਰੀ ਵਧੀਆ। 250 ਦਾ ਸੂਟ। ਕੱਪੜਾ ਦੇਖ ਕੇ ਲੈ ਕੇ ਜਾਓ ਜੀ, ਬਿਲਕੁਲ ਕੁਆਲਿਟੀ ਪੂਰੀ ਵਧੀਆ ਹੋਊਗੀ। ਜਦੋਂ ਮਰਜ਼ੀ ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਛੇਤੀ ਆਓ, ਛੇਤੀ ਸਾਵਾਂ ਡਿਜ਼ਾਈਨ ਲੈਣ ਵਾਸਤੇ, ਸਾਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਲੈਣ ਵਾਸਤੇ ਛੇਤੀ ਪਹੁੰਚੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਇੱਕ ਤੋਂ ਇੱਕ ਡਿਜ਼ਾਈਨ ਵਧੀਆ, ਪੂਰੀ ਮੈਚਿੰਗ ਵਧੀਆ, ਫੁੱਲ ਮੈਚਿੰਗ ਹੈ ਜੀ ਮਾਲ ਸਾਰਾ ਇਹ। ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਵੈਲਵਟ ਦਾ ਸਟਾਕ ਪੂਰਾ ਪਹੁੰਚ ਚੁੱਕਿਆ ਜੀ। ਵੈਲਵਟ ਦਾ ਸਟਾਕ ਪੂਰਾ ਪਹੁੰਚ ਚੁੱਕਿਆ ਹੈਗਾ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। Bhraava Di Hatti ਦੇ ਉੱਤੇ ਤਾਂ ਸੇਲ ਮੇਲਾ ਚੱਲ ਰਿਹਾ ਜੀ। ਇਹ ਸੇਲ ਮੇਲਾ 14 ਜਨਵਰੀ ਤੱਕ, ਮਕਰ ਸੰਕ੍ਰਾਂਤੀ ਤੱਕ ਸਪੈਸ਼ਲ ਵਧਾਤਾ ਜੀ। ਨਵੇਂ ਸਟਾਕ ਆਉਣ ਕਰਕੇ ਬਹੁਤ ਰੰਗਾਂ ਦੇ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਵੈਲਵਟ ਦਾ ਸੂਟ ਸਿਰਫ 250 ਦਾ ਕਰਤਾ ਜੀ ਇਹ, 450 ਦੇ ਵਿੱਚ ਦੋ। ਡਿਜ਼ਾਈਨ ਦੇਖੀ ਚਲੋ, ਮੈਚਿੰਗ ਦੇਖੋ, ਟੌਪ ਮੈਚਿੰਗ ਹੈ ਜੀ ਬਿਲਕੁਲ। ਕੱਪੜਾ ਪੂਰਾ ਟੌਪ ਦਾ ਕੱਪੜਾ ਜੀ, ਪੂਰਾ ਵਧੀਆ ਕੱਪੜਾ ਹੈਗਾ। ਇਹ ਸੇਲ ਮੇਲੇ ਦਾ ਵੱਧ ਤੋਂ ਵੱਧ ਲਾਭ ਲੈਣ ਵਾਸਤੇ ਛੇਤੀ ਪਹੁੰਚੋ ਜੀ, ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਆਓ।
ਹੁਣ ਫੁੱਲ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ ਜੀ, ਰੰਗ ਫਿਰ ਸ਼ਾਰਟ ਹੋ ਜਾਂਦੇ ਨੇ। ਛੇਤੀ ਆਓ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਦੇਖ ਕੇ ਲੈ ਕੇ ਜਾਓ ਜੀ ਆ ਕੇ। 250 ਰੁਪਏ ਦਾ ਸੂਟ ਕਰਤਾ ਜੀ ਸੇਲ ਮੇਲੇ ਦੇ ਉੱਤੇ 250 ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਉੱਤੇ 250 ਰੁਪਏ ਦਾ ਸੂਟ। ਪੂਰਾ ਟੌਪ ਕੱਪੜਾ ਜੀ, ਪੂਰਾ ਵਧੀਆ ਕੋਰੀਅਨ ਵੈਲਵਟ, ਕੋਰੀਅਨ ਵੈਲਵਟ ਦਾ ਧਮਾਕਾ ਸੇਲ Bhraava Di Hatti ਦੇ ਉੱਤੇ ਧਮਾਕਾ ਸੇਲ ਚੱਲ ਰਹੀ ਹੈ ਜੀ। ਰੰਗ ਤੇ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ। ਕੱਪੜਾ ਦੀ ਕੁਆਲਿਟੀ ਹੱਥ ਪਾ ਕੇ ਦੇਖੋ ਜੀ, ਪੂਰੀ ਟੌਪ ਕੁਆਲਿਟੀ ਹੈ ਜੀ ਇਹ ਸਾਰੀ। ਇਹ ਸਿਰਫ 250 ਦਾ ਸੂਟ, 450 ਦੇ ਦੋ ਕਰਤੇ ਜੀ, 450 ਦੇ ਦੋ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਸਕਦੇ ਹੋਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti channel ਨੂੰ ਲਾਈਕ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਕਿਸੇ ਵੀ ਵੀਰ ਭਰਾ ਨੇ ਆਨਲਾਈਨ ਮੰਗਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਮੰਗਾ ਸਕਦਾ ਜੀ। ਇਹ ਮਾਲ ਵਜਨ ਕਰਕੇ ਜੀ ਇਹਦਾ ਐਕਸਟਰਾ ਖਰਚਾ ਲੱਗੂਗਾ। ਸੂਟ ਇੱਕ ਮੰਗਾਓ ਚਾਹੇ ਦੋ ਮੰਗਾਓ, ਜਿੰਨੇ ਮਰਜ਼ੀ ਮੰਗਾਓ ਜੀ। ਇਹਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.